ਹੜ੍ਹ ਕਾਰਨ ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਬਾਕੀ ਪਿੰਡਾਂ ਦੇ ਨਾਲ-ਨਾਲ ਪਿੰਡ ਰਾਮ ਸਿੰਘ ਵਾਲੀ ਭੈਣੀ, ਜੰਗੜ ਭੈਣੀ ਅਤੇ ਆਸ-ਪਾਸ ਦੇ ਲੋਕਾਂ ਦੀਆਂ ਫਸਲਾਂ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਹੈ। ਇਸ ਦੌਰਾਨ ਕੁਝ ਲੋਕਾਂ ਦੇ ਮਕਾਨਾਂ ਨੂੰ ਵੀ ਨੁਕਸਾਨ ਹੋਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਇੱਥੇ ਆਸ-ਪਾਸ ਦੇ ਪਿੰਡਾਂ ਨੂੰ ਜੋੜਨ ਵਾਲੀਆਂ ਸੜਕਾਂ ਤੇ ਤਿੰਨ ਤੋਂ ਚਾਰ ਫੁੱਟ ਤੱਕ ਪਾਣੀ ਵਗਣ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਇਲਾਵਾ ਲੋਕਾਂ ਦੇ ਰਾਸ਼ਨ ਅਤੇ ਪਸ਼ੂਆਂ ਦੇ ਚਾਰੇ ਦਾ ਵੀ ਕੋਈ ਪ੍ਰਬੰਧ ਨਾ ਹੋਣ ਕਾਰਨ ਉਹਨਾਂ ਨੂੰ ਭਾਰੀ ਪਰੇਸ਼ਾਨੀ ਉਠਾਉਣੀ ਪੈ ਰਹੀ ਹੈ।
ਅਸੀਂ ਕਹਿਣਾ ਹੈ ਚਾਹਣੇ ਹਾਂ, ਅੱਜ ਤੋਂ ਪੰਦਰਾਂ ਦਿਨ ਹੋ ਗਏ ਪਾਣੀ ਚੱਲਿਆ, ਕੋਈ ਗਰੀਬ ਬੰਦੇ ਦਾ ਰੁਜ਼ਗਾਰ ਸਾਰੇ ਖਲੋ ਗਿਆ। ਸੜਕ ਤੋਂ ਬੜੇ ਔਖੇ ਲੱਗਣ ਵਾਲੇ, ਕੋਈ ਸਾਧਨ ਨਹੀਂ ਜਾਂਦਾ। ਪਿੰਡ ਦੇ ਵਿੱਚ ਕੋਈ ਅੱਧੇ ਘਰਾਂ 'ਚ ਪਾਣੀ ਪੈ ਚੁੱਕਾ ਹੈ, ਕੋਈ ਕਈਆਂ ਦੇ ਮਕਾਨ ਦਰੇੜ ਖਾ ਗਿਆ। ਤੇ ਸਰਕਾਰਾਂ ਕੀ ਹੈ, ਅੱਜ ਮਾਲ ਪਸ਼ੂ ਦਾ ਹਰ ਤੋਂ ਕੋਈ ਪੱਠਾ ਨਹੀਂ, ਕੋਈ ਡੱਠਾ ਨਹੀਂ। ਅੱਜ ਕਈਆਂ ਪਿੰਡਾਂ 'ਚ ਇੱਕ ਡੰਗਰ ਨੂੰ ਇਹ ਖਾਦ ਦਿੱਤੀ ਜਾਂਦੀ ਪੰਜ ਕਿਲੋ। ਪੰਜ ਕਿਲੋ ਨਾਲ ਮੈਨੂੰ ਇਹ ਦੱਸ ਇੱਕ ਫਲ ਵੀ ਨਹੀਂ ਰਹਿੰਦਾ। ਪੰਜ ਕਿਲੋ ਡੰਗਰ ਨੂੰ ਪੰਦਰਾਂ ਦਿਨਾਂ ਦੀ ਖਲ ਦਿੱਤੀ ਹੈ, ਠੀਕ ਹੈ। ਅੱਜ ਵੇਖੋ ਪੰਦਰਾਂ ਦਿਨ ਹੋ ਗਏ, ਕੋਈ ਗਰੀਬ ਵਿਚਾਰਾ ਮਜ਼ਦੂਰ ਬੰਦਾ ਹੈਗਾ, ਕੋਈ ਰੁਜ਼ਗਾਰ ਨਹੀਂ ਹੈਗਾ। ਆ ਬੱਚਿਆਂ ਦੀ ਪੜ੍ਹਾਈ ਵੀ ਖਤਮ ਹੋ ਗਈ ਸਮਝ ਲੈ। ਆ ਮੈਂ ਸਰਕਾਰ ਮਨੇ ਇੱਧਰ ਧਿਆਨ ਨਹੀਂ ਹੈਗਾ। ਅੱਜ ਤੋਂ ਪਹਿਲਾਂ ਦੋ ਹਜ਼ਾਰ ਤੇਈ ਚ ਆਇਆ ਸੀ, ਉਹਦਾ ਵੀ ਇਹ ਸਾਡੇ ਲੋਕ ਲਾਉਂਦੇ ਰਹਿ ਗਏ ਵੀ ਇਹ ਬੰਨ ਬਣਾਇਆ ਜਾਵੇ, ਨਹੀਂ ਬਣਿਆ। ਬਸ ਕਾਰ ਦੇਣਾ ਗਈ ਉਹ ਟੱਕਰੇ ਹੱਥ ਜੋੜ ਦਿੱਤੇ, ਉਸ ਤੋਂ ਬਾਅਦ ਮਗਰ ਜਨਤਾ ਹੀ ਪੰਜ ਸਾਲ ਹੱਥ ਜੋੜਦੀ ਫਿਰਦੀ ਹੈ। ਕੋਈ ਪੈਲੀ ਕਿਹੜੀ ਦੋ ਹਜ਼ਾਰ ਸੱਤ ਦੀ ਹੈਗੀ ਆ ਕੱਚੀਆਂ ਨੂੰ, ਉਹਨਾਂ ਤਾਂ ਪੈਸਾ ਹੀ ਨਹੀਂ ਮਿਲਦਾ। ਅੱਜ ਕੱਲ ਵੇਖ ਲੁਆਈ ਪੰਜ ਹਜ਼ਾਰ ਰੁਪਈਆ ਹੈਗੀ ਹੈ, ਛੇ ਹਜ਼ਾਰ ਹੈਗੀ ਹੈ। ਸ- ਸਰਕਾਰ ਦਿੰਦੀ ਕਿੰਨਾ? ਅਠਾਰਾਂ ਸੌ ਰੁਪਈਆ। ਦੱਸੋ ਕਿੰਨਾ ਇਹਦੇ ਤੇ ਖਰਚਾ, ਦਵਾਈਆਂ, ਅੱਜ ਗਰੀਬ ਥੱਲੇ ਗਿਆ ਚਲਾ ਸਭ, ਕੋਈ ਰੁਜ਼ਗਾਰ ਨਹੀਂ ਅੱਜ ਇਸ ਦਿਨਾਂ 'ਚ। ਬੜੀ ਪਰੇਸ਼ਾਨੀ, ਮੈਂ ਹਰ ਗੱਲੋਂ ਪਰੇਸ਼ਾਨੀ, ਮਾਲ ਡੰਗਰ ਨੂੰ। ਅੱਜ ਕਿਸੇ ਦੀ ਜੇਬ 'ਚ ਰੁਪਈਆ ਨਹੀਂ ਹੈਗਾ ਜਾ ਕੇ ਬਜ਼ਾਰੂ ਸੌਦਾ ਲਿਆ। ਬੜੇ ਔਖੇ ਜੀ, ਕਿਵੇਂ ਕਿਸੇ ਦੇ ਦਾਣੇ ਹੋ ਗਏ, ਕੋਈ ਕਿਸੇ ਕਿਵੇਂ ਆ। ਉਹ ਦਿਨ ਕੱਲ ਮੈਡਮ ਜੀ ਦੇਗੀ ਦੋ ਕਿਲੋ ਪਿਆਜ਼, ਅਗਲੇ ਲੂਣ ਨਾਲ ਗੁਜ਼ਾਰਾ ਕਰਦੇ ਪਏ ਨੇ। ਇਹ ਨਹੀਂ ਗੱਲ, ਨਾ ਪਿੰਡ ਦੀ ਸਬਜ਼ੀ ਰਹਿ ਗਈ ਨਾ ਕੁਛ ਵੀ। ਆਹ ਪਿੰਡਾਂ ਦਾ ਹਾਲਾਤ ਬਹੁਤ ਮਾੜੇ ਆ। ਦੋ ਹਜ਼ਾਰ ਤੇਈ ਤੋਂ ਲੈ ਕੇ ਕਿੱਥੇ ਅੱਜ ਪਹਿਲਾਂ ਪਚਾਨਵੇਂ ਚ, ਅਠਾਸੀ ਚ ਇਹ ਗਰੀਬ ਇਹ ਇਲਾਕੇ ਨੂੰ ਇੰਨਾ ਮਾਰੇ। ਸਰਕਾਰ ਨੇ ਪੁਲ ਬਣਾ ਦਿੱਤੀ ਇੱਥੇ ਸੇਮ ਨਾਲੇ ਕਰਕੇ। ਵੇਖ ਅੱਜ ਦਰਿਆ ਬਣਿਆ ਪਿਆ ਕਿੱਥੇ ਆ ਕੇ, ਕਿੱਥੇ ਦਰਿਆ ਹੁੰਦਾ ਸੀ, ਕਿੱਥੇ ਲਿਆ ਦਰਿਆ ਕੇ ਆ ਪਿੰਡਾਂ ਨੂੰ ਡੁੱਬਣ ਵਾਸਤੇ। ਬਾਰਾਂ ਪਿੰਡਾਂ ਕੋਈ ਬੰਨ ਦੀ ਸਮੱਸਿਆ ਨਹੀਂ। ਕਹੇ ਜਾਂਦੇ ਆ ਇੱਕ ਵਾਰੀ ਹੱਥ ਜੋੜ ਕੇ ਜੀ ਅਸੀਂ ਕਰਾਂਗੇ, ਕਿਵੇਂ ਹੁਣ ਵੀ ਕਹਿੰਦੇ ਨੇ, ਕਰਨਾ ਕੀ ਹੈ ਪਿੱਛੇ ਆ ਕੇ?
ਕੋਈ ਸਾਰ ਨਹੀਂ ਲੈਂਦਾ।
ਕੋਈ ਨਹੀਂ ਲੈਂਦਾ ਸਾਡੀ ਸਾਰ, ਕਿਸੇ ਨੇ ਅੱਜ ਦੀ ਬਾਂਹ ਫੜੀ। ਬਾਦਲ ਵਰਗਾ ਹੈਗਾ ਸੀ ਕੋਈ ਬੰਦਾ ਕਿਹੜਾ ਪਹਿਲੇ, ਹੁਣ ਉਹ ਸਰਕਾਰਾਂ ਇਹਨਾਂ ਚੋਂ ਕੋਈ ਨਹੀਂ ਰਹਿ ਗਿਆ। ਅਸੀਂ ਮੰਗ ਕਰਦੇ ਆ ਵੀ ਜਨਤਾ ਦੀ ਜਿੰਨੇ ਤੋਂ ਜਿੰਨੇ ਵੱਧ ਤੋਂ ਵੱਧ ਸਹੂਲਤ ਕੀਤੀ ਜਾਵੇ, ਮੁਆਵਜ਼ਾ ਦਿੱਤਾ ਜਾਵੇ। ਕਿੱਥੇ ਪੰਦਰਾਂ ਹਜ਼ਾਰ ਵੀਹ ਹਜ਼ਾਰ ਰੁਪਈਆ, ਅੱਜ ਪੰਜ ਹਜ਼ਾਰ ਲਵਾਈ ਹੈਗੀ ਹੈ, ਪੰਜਾਹ ਹਜ਼ਾਰ ਤੱਕ ਅੱਜ ਹੁਣ ਦਿੱਤੀ ਜਾਵੇ। ਅੱਜ ਸਪਰੇਆਂ ਵੇਖ ਕਿੱਥੇ ਹੋਈਆਂ ਪਈਆਂ ਨੇ। ਅਸੀਂ ਇਹ ਮੰਗ ਕਰਦੇ ਹਾਂ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਕੀਤੀ ਹੈ। ਕਈਆਂ ਦੇ ਆਹ ਬਾਹਰ ਟਾਹਣੀਆਂ ਦੇਖੋ ਵਿਚਾਰੇ ਕਈਆਂ ਦੇ ਡਿੱਗ ਪਈਆਂ, ਪੱਕੇ ਮਕਾਨ ਦਰੇੜਾ ਖਾ ਗਏ। ਅੱਜ ਅੱਧੇ ਲੋਕਾਂ ਕੋਲ ਤਾਂ ਕੱਚਾ ਨਹੀਂ ਬਣਦਾ, ਪੱਕਾ ਕਿੱਥੋਂ ਬਣਾਉਣਗੇ? ਆਦੇ ਡੰਗਾਂ ਦੇ ਚੋਰੇ ਬਣੇ ਪਏ ਆ।
ਸਰਕਾਰ ਅੱਗੇ ਬੇਨਤੀ ਅਸੀਂ ਕਰਦੇ ਹਾਂ ਵੀ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਕਰਨ, ਜਿੰਨੀ ਕੋਈ ਬਹੁਤ ਸਮੱਸਿਆ ਹੈਗੀ ਹੈ ਪਿੰਡਾਂ 'ਚ।
ਮੇਰਾ ਨਾਮ ਗੁਰਦੇਵ ਸਿੰਘ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਾਈ ਭੈਣ ਕਿੰਨੇ ਵੀ ਇੱਥੇ ਵਿਚਾਰੇ ਹੈਗੇ ਨੇ, ਸਾਰੇ ਇਲਾਕੇ ਵਿੱਚ ਸਾਰਾ ਪਾਣੀ ਪਾਣੀ ਹੋਇਆ ਖੜਾ ਹੈ। ਆਹ ਵੇਖੋ, ਇਹਦੇ ਕੋਠੀ ਖੜੀ ਹੈ ਸਰਪੰਚ ਦੀ ਐ, ਮੇਰੇ ਭਰਾ ਦੀ। ਅੱਗੇ ਮੇਰਾ ਇਹਦੇ ਘਰ ਗਾ ਮੁੱਢੇ ਆ ਗਿਆ, ਘਰੇ ਹੀ ਪਾਣੀ ਵੜ ਗਿਆ ਹੈ। ਕੋਈ ਸਹੂਲਤ ਦੇਵੇ ਤਾਂ ਤੁਹਾਡੀ ਮਰਜ਼ੀ, ਨਹੀਂ ਤਾਂ ਨਾ ਸੀ। ਨੁਕਸਾਨ ਬੜਾ ਹੋ ਗਿਆ ਹੈ। ਕਿੰਨੇ ਵਿਚਾਰੇ ਹੈਗੇ ਸੀ, ਅੱਗੇ ਵੀ ਦੋ ਹਜ਼ਾਰ ਤੇਈ ਵਿੱਚ ਪਾਣੀ ਆਇਆ ਸੀ ਐ। ਕਿੰਨੇ ਵੀ ਮੰਨ ਲੈ ਜ਼ਿਮੀਂਦਾਰ ਇੱਥੇ ਗਏ ਨੇ, ਸਭ ਦੀ ਫਸਲ ਖਰਾਬ ਹੋ ਚੁੱਕੀ ਹੈ। ਉਹ ਕਰਜ਼ੇ ਥੱਲੇ ਆ ਚੁੱਕੇ ਨੇ, ਇਸ ਤੋਂ ਬਾਅਦ ਹੋਰ ਕਰਜ਼ੇ ਥੱਲੇ ਆ ਗਏ ਵਿਚਾਰੇ। ਹੁਣ ਸਾਡਾ ਕੋਈ ਹੱਲ ਨਹੀਂ ਹੁੰਦਾ ਪਿਆ ਕੁਛ ਵੀ ਹੈਗਾ। ਭਗਵੰਤ ਮਾਨ ਕਿਹੜਾ ਹੈਗਾ ਹੈ, ਉਹ ਵੀ ਕੁਛ ਨਹੀਂ ਕਰਦਾ ਪਿਆ, ਨਾ ਇਹਦੇ ਆਵੇ ਨਾ ਕੁਝ ਜਗ੍ਹਾ ਹੈ। ਕੋਈ ਸਹੂਲਤਾਂ ਮਿਲਣੀ ਚਾਹੀਦੀ ਜ਼ਿਮੀਂਦਾਰ ਨੂੰ।